ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ, ਕੋਟਕਪੂਰੇ ਸ਼ਹਿਰ ਦੇ ਵਿੱਚੋਂ ਫਰਮਾਂ ਵਾਲਾ ਡੇਰਾ, ਉਹਦੇ ਨੇੜੇ ਇੱਕ ਡੇਅਰੀ ਫਾਰਮ, ਜ਼ਿਲ੍ਹਾ ਫਰੀਦਕੋਟ ਪੈਂਦਾ, ਜਿੱਥੇ ਵੀਡੀਓ ਬਣਾ ਰਹੇ ਆ ਦੋਸਤੋ ਬਲਵਿੰਦਰ ਸਿੰਘ ਗਾਂਧੀ, ਕਸਮ ਭੱਟੀ ਪਿੰਡ ਵਾਲੇ। ਇਹਨਾਂ ਦਾ ਵੈਸੇ ਵਪਾਰ ਦਾ ਕੰਮ ਵੀ ਪੁਰਾਣਾ ਰਿਹਾ ਦਾਦਿਆਂ ਪੜਦਾਦਿਆਂ ਤੋਂ, ਪਰ ਨਾਲ ਕਿਉਂਕਿ ਸ਼ਹਿਰ ਦੇ ਵਿੱਚ ਇਹਨਾਂ ਦਾ ਗਾਂਧੀ ਡੇਅਰੀ ਫਾਰਮ ਹੈ ਤੇ ਇਹਨਾਂ ਦਾ ਆਪ ਦੀ ਖੁਦ ਦੀ ਇੱਕ ਡੇਅਰੀ ਵੀ ਹੈ ਜਿੱਥੇ ਦੁੱਧ ਦੇ ਪ੍ਰੋਡਕਟ ਸੇਲ ਕਰਦੇ ਆ ਸ਼ਹਿਰ ਦੇ ਵਿੱਚ। ਉਹਦੇ ਕਰਕੇ ਪੱਕੇ ਪਸ਼ੂ ਵੀ ਦੁੱਧ ਤੇ ਸ਼ੌਂਕੀਆ ਲਾਉਂਦੇ ਰਹੇ ਆ। ਅੱਜ ਤੁਸੀਂ ਇੱਕ ਵਾਰ ਇਹ ਜਿਹੜੀਆਂ ਦੋ ਮੱਝਾਂ ਇੱਧਰ ਤੇ ਚਾਰ ਗਾਵਾਂ ਇਸ ਸਾਈਡ ਤੇ ਦੇਖ ਰਹੇ ਹੋ, ਇਹਨਾਂ ਤੋਂ ਇਲਾਵਾ ਦੋ ਮੱਝਾਂ ਇਸ ਸਾਈਡ ਦੇ ਉੱਤੇ ਹੈ। ਬਹੁਤੇ ਨਗ ਕੁਛ ਸੂਏ ਸਵਾਏ, ਕੁਛ ਦਾ ਸੂਣ 'ਚ ਟਾਈਮ ਬਾਕੀ ਹੈ ਤੇ ਜਾਂ ਕੁਛ ਤੋਕੜ ਗੱਭਣ ਹੈ, ਇਦਾਂ ਦੀ ਕੰਡੀਸ਼ਨ ਦੇ ਵਿੱਚ ਇਹ ਗਾਵਾਂ ਤੇ ਮੱਝਾਂ ਹੈ। ਸਾਰੇ ਹੀ ਨਗ ਵਿਕਾਊ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ। ਗੱਲਾਂ ਬਾਤਾਂ ਜਦੋਂ ਆਪਾਂ ਆ ਕੇ ਕਿਸੇ ਭਰਾ ਨਾਲ ਕਰਦੇ ਹਾਂ ਤਾਂ ਪਤਾ ਇਹ ਲੱਗਾ ਵੀ ਥੋੜੀ ਲੇਬਰ ਦੀ ਸਮੱਸਿਆ, ਦੂਜਾ ਉਮਰ ਦੇ ਹਿਸਾਬ ਤੇ ਕੁਛ ਸਰੀਰਕ ਸਮੱਸਿਆਵਾਂ ਜਿਵੇਂ ਗੋਡਿਆਂ ਦਾ ਦੁਖਣਾ, ਉਹਦੇ ਕਰਕੇ ਇੱਕ ਵਾਰ ਪਸ਼ੂ ਸਾਰੇ ਸੇਲ ਕਰ ਦੇਣੇ ਆ ਤੇ ਹੋ ਸਕਦਾ ਜਿਵੇਂ ਪੁਰਾਣਾ ਕੰਮ ਇਹਨਾਂ ਦਾ ਵਪਾਰ ਦਾ ਸੀ ਤੇ ਉਹ ਨਾਲ ਹੀ ਸ਼ੁਰੂ ਕਰ ਲੈਣ, ਇੱਕ ਅੱਧਾ ਨਗ ਇੱਥੇ ਆਇਆ ਕਰੇ ਤੇ ਅੰਕਲ ਜੀ ਹੋਰੀ ਇੱਥੇ ਉਹਨੂੰ ਵੇਚ ਲਿਆ ਕਰਨ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿੱਦਾਂ ਦੀ ਕੰਡੀਸ਼ਨ 'ਚ ਹੈ ਸਾਰਾ ਦੱਸਾਂਗੇ, ਤੋਰ ਕੇ ਦਿਖਾਵਾਂਗੇ। ਦੁੱਧ ਦੋ ਟਾਈਮ ਤਿੰਨ ਟਾਈਮ ਚੋਣ ਦਾ ਹੱਕ ਹੈ, ਜ਼ਰੂਰ ਚੋ ਲਿਓ। ਗੱਭਣ ਪਸ਼ੂ ਚੈੱਕ ਕਰਾ ਕੇ ਲੈ ਜਾਇਓ। ਆਓ ਮਿਲੀਏ, ਆਪਾਂ ਕਰਦੇ ਹਾਂ ਗੱਲਬਾਤ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੰਕਲ ਜੀ, ਨਾਮ ਤਾਂ ਵੈਸੇ ਮੈਂ ਤੁਹਾਡਾ ਦੱਸਤਾ ਬਲਵਿੰਦਰ ਸਿੰਘ ਗਾਂਧੀ।
ਹਾਂਜੀ।
ਵੈਸੇ ਵਪਾਰ ਫਿਰ ਕਿੰਨਾ ਕੁ ਟਾਈਮ ਕੀਤਾ ਤੁਸੀਂ?
ਵਪਾਰ ਜੀ ਮੇਰੇ ਪਿਤਾ ਵੇਲੇ ਦੇ ਕਰ ਰਹੇ ਸੀ।
ਅੱਛਾ, ਪੁਰਾਣਾ ਹੀ ਵਪਾਰ ਦਾ ਕੰਮ ਆ।
ਪੁਰਾਣਾ ਵਪਾਰ। ਹਾਂਜੀ ਹਾਂਜੀ।
ਠੀਕ ਹੈ। ਅੱਛਾ, ਅੱਜ ਇਹ ਆਪਾਂ ਸਾਰੇ ਪਸ਼ੂ ਖਾਸ ਕਰਕੇ ਮੱਝਾਂ ਜਾਂ ਗਾਵਾਂ ਇਹ ਵੇਚ ਦੇਣੀਆਂ ਹੁਣ, ਮਤਲਬ ਪੱਕੇ ਪਸ਼ੂ ਨਹੀਂ ਰੱਖੋਗੇ ਇੱਥੇ ਫਿਰ?
ਹਾਂਜੀ ਹਾਂਜੀ, ਉਹ ਫਿਰ ਨਾ ਲੇਬਰ ਦੀ ਸਮੱਸਿਆ ਬਹੁਤ ਆ ਗਈ, ਤਿੰਨ ਵਾਰੀ ਸਾਡੇ ਬੰਦੇ ਭੱਜ ਚੁੱਕੇ ਆ।
ਅੱਛਾ।
ਲੋਕ ਚਾਬੀਆਂ ਸੁੱਟ ਕੇ ਭੱਜ ਜਾਂਦੇ ਆ, ਪਰ ਮੈਂ ਮੈਥੋਂ ਹੁੰਦਾ ਨਹੀਂ, ਮੇਰੀ ਮਜਬੂਰੀ ਹੈ ਤਾਂ।
ਠੀਕ ਹੈ। ਉਹ ਵੈਸੇ ਫਿਰ ਜਿਹੜਾ ਪੁਰਾਣਾ ਸ਼ੌਂਕ ਆ ਵਪਾਰ ਵਾਲਾ ਉਹ ਤਾਂ ਹੋ ਸਕਦਾ ਨਾਲ ਚਲਾ ਲਓ।
ਹਾਂਜੀ, ਉਹ ਉਹ ਇੱਕ ਅੱਧੀ ਲਿਆ ਕਰੂੰਗਾ ਬਸ, ਮੈਂ ਸ਼ੌਂਕ ਨਾਲ ਇੱਕ ਦੋ ਬਸ ਜ਼ਿਆਦਾ ਸ਼ੌਂਕ ਪੂਰਾ ਕਰੀ ਚੱਲਾਂਗੇ, ਹਾਂਜੀ।
ਠੀਕ ਹੈ, ਉਹ ਸ਼ੌਂਕ ਪੂਰਾ ਕਰੀ ਚੱਲਾਂਗੇ। ਅੱਛਾ, ਜਿਹੜੀਆਂ ਆਪਾਂ ਹੁਣ ਗਾਵਾਂ ਤੇ ਮੱਝਾਂ ਵੇਚਣੀਆਂ, ਪਹਿਲੇ ਨੰਬਰ ਤੇ ਇੱਧਰ ਵੱਡੀ ਗਾਂ ਖੜੀ ਹੈ।
ਹਾਂਜੀ, ਹਾਂਜੀ ਹਾਂਜੀ।
ਇਹਦੇ ਤੋਂ ਸ਼ੁਰੂਆਤ ਕਰਦੇ ਆਂ, ਇਹਦੀ ਕੀ ਡਿਟੇਲ ਹੈ, ਗੱਭਣ ਹੈ, ਦੁੱਧ ਕਿੰਨਾ ਹੈ?
ਇਹ ਜੀ ਬਾਰਾਂ ਕਿਲੋ ਦੁੱਧ ਹੈ ਜੀ।
ਹੂੰ।
ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਇਹ।
ਠੀਕ ਹੈ।
ਤੇ ਮੁੱਲ ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਹਾਂਜੀ।
ਅੱਛਾ, ਜਿਹਨੇ ਲਿਜਾਣੀ ਹੈ ਉਹ ਚੈੱਕ ਪਾਸ ਕਰਾ ਸਕਦਾ ਨਾ?
ਸੌ ਵਾਰੀ ਕਰਾਵੇ ਕੋਈ।
ਠੀਕ ਹੈ। ਖੋਲ ਦੇ ਵੀਰੇ ਨੂੰ ਮਾੜਾ ਇੱਧਰ ਨੂੰ ਲਿਜਾਈ ਤੇ ਉੱਥੋਂ ਮੋੜ ਲਈ। ਸੋ ਦੋਸਤੋ ਪਚਵੰਜਾ ਹਜ਼ਾਰ ਰੇਟ, ਬਾਰਾਂ ਕਿਲੋ ਦੁੱਧ, ਤਿੰਨ ਮਹੀਨਿਆਂ ਦੀ ਚੈੱਕ ਪਾਸ, ਵੱਡੀ ਗਾਂ ਹੈ। ਲੇਬਰ ਜਦੋਂ ਦੋਸਤੋ ਕੋਈ ਕੰਮ ਦੇ ਵਿੱਚੋਂ ਪਿੱਛੇ ਹਟ ਜਾਂਦੀ ਹੈ ਨਾ, ਉਦੋਂ ਪਸ਼ੂ ਟੁੱਟ ਜਾਂਦੇ ਆ, ਉਹਨਾਂ ਨੂੰ ਸੰਭਾਲਣ 'ਚ ਥੋੜੀ ਦਿੱਕਤ ਆ ਜਾਂਦੀ ਹੈ ਇੱਕਦਮ।
ਵੱਡਾ ਢਾਂਚਾ, ਦੁੱਧ ਚੰਗੇ ਵਾਲੀ ਗਾਂ, ਪਰ ਅੱਜ ਦਾ ਦੁੱਧ ਜਿੰਨਾ ਹੈ ਉਹ ਤੁਹਾਨੂੰ ਦੱਸਤਾ ਤੇ ਰੇਟ ਰੱਖਿਆ ਪਚਵੰਜਾ ਹਜ਼ਾਰ। ਲਿਆ ਵੀਰੇ ਵਾਪਸ। ਰੇਟ ਬਾਹਲੇ ਫਰਕ ਵਾਲੇ ਨਹੀਂ ਹੋਣੇ, ਇਹ ਗੱਲ ਵੀ ਧਿਆਨ ਚ ਲਿਆ ਦਿਆਂ ਵੀ ਖਿੱਚ ਕੇ ਅੰਕਲ ਹੋਰੀ ਕਹਿੰਦੇ ਸੀ ਵੀ ਰੇਟ ਕਰਾਂਗੇ ਤੇ ਉਹਨੂੰ ਜੱਚਦੇ ਦੇ ਹਿਸਾਬ ਤੇ ਤੁਸੀਂ ਫੋਨ ਕਰਿਓ। ਕਈ ਵਾਰ ਆਪਾਂ ਇਹ ਸੋਚ ਲੈਂਦੇ ਆ ਵੀ ਸ਼ਾਇਦ ਸਾਰੇ ਪਸ਼ੂ ਵੇਚਣੇ ਆ ਤਾਂ ਰੇਟ ਜਿਹੜਾ ਉਹ ਵਿਕਰੀ ਜੀ ਵਾਲੇ ਕੀਤੇ ਜਾਣਗੇ, ਬਾਹਲੇ ਲੰਬੇ ਚੌੜੇ ਫਰਕ ਵਾਲੇ ਨਹੀਂ ਹੋਣਗੇ। ਇਹਦੇ ਨਾਲ ਇੱਕ ਬੜੇ ਸੋਹਣੇ ਢਾਂਚੇ ਦੀ ਵੈੜ। ਅੰਕਲ ਜੀ, ਦੋ ਨੰਬਰ ਤੇ ਜਿਹੜੀ ਵੈੜ ਹੈ,
ਚਾਰ ਦੰਦ ਦਾ, ਇਹ 'ਚ ਚਾਰ ਦੰਦ ਆ ਜੀ ਇਹ।
ਚਾਰ ਦੰਦ, ਸੂਆ ਫਿਰ ਇਹ ਤਾਂ ਪਹਿਲਾਂ ਹੀ ਸੂਈ ਹੋਊਗੀ ਮੇਰੇ ਖਿਆਲ 'ਚ, ਦੂਜਾ ਸੂਆ।
ਹਾਂਜੀ ਹਾਂਜੀ। ਨਹੀਂ, ਇਹ ਇਹ ਦੂਜਾ ਸੂਆ ਜੀ।
ਹੁਣ ਕਿੰਨੇ ਚਿਰ ਦੀ ਸੂਈ ਹੈ ਇਹ?
ਹਾਂ, ਚਾਰ ਦੰਦ। ਇਹਨੂੰ ਹੋ ਗਿਆ ਜੀ, ਇਹਨੂੰ ਇੱਕ ਮਹੀਨਾ ਹੋ ਗਿਆ ਪੂਰਾ ਜੀ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਹੁਣ ਦੁੱਧ ਕਿੰਨਾ ਜੀ?
ਅੱਜ ਇਹਦੇ ਥੱਲੇ ਬਾਈ ਕਿਲੋ ਦੁੱਧ ਆ ਜੀ ਇਹ ਥੱਲੇ, ਯਾਨੀ ਕਿ ਨਾਲੇ ਲੇਬਰ ਦੀ ਸਮੱਸਿਆ, ਪੱਠੇ ਨਹੀਂ ਟਾਈਮ ਨਾਲ ਪੈ ਰਹੇ।
ਬਾਈ ਕਿਲੋ ਦੁੱਧ ਹੈ।
ਬਾਈ ਕਿਲੋ ਅੱਜ ਵੀ ਹੈ ਇਹ ਥੱਲੇ।
ਠੀਕ ਹੈ। ਵੈਸੇ ਪਹਿਲਾਂ ਕਿੰਨਾ ਦੁੱਧ ਦੇ ਰਹੀ ਸੀਗੀ ਇਹ?
ਪਹਿਲਾਂ ਜੀ ਇਹ ਪੱਚੀ ਕਿਲੋ ਦਿੰਦੀ ਸੀ।
ਪੱਚੀ ਤੇ ਜਾਵੜੀ ਸੀਗੀ, ਲੇਬਰ ਦੇ ਭੱਜਣ ਤੋਂ ਬਾਅਦ ਚ ਬਾਈ ਤੇ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਬੱਚਾ ਹੈ ਆਪਣੇ ਕੋਲ?
ਜੀ ਵੱਛੀ ਕੋਈ ਦੇ ਦੀ ਲਿਆ ਇਹਨੂੰ ਆਪਾਂ ਵੱਛੀ।
ਲਿਹਾਜ਼ ਵਾਲਿਆਂ ਨੂੰ ਵੈਸੇ ਹੀ ਦੇਤੀ ਪਾਲਣ ਨੂੰ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਹੈ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ, ਰੇਟ ਪਚਾਨਵੇਂ ਹਜ਼ਾਰ ਹੈ, ਦੁੱਧ ਬਾਈ ਲੀਟਰ ਇਸ ਟਾਈਮ ਹਾਜ਼ਰ ਹੈ, ਚਾਰ ਦੰਦ ਦਾ, ਦੂਜਾ ਸੂਆ, ਇੱਕ ਮਹੀਨੇ ਦੀ ਸੂਈ ਵੱਛੀ।
ਚਾਰ ਦੰਦ ਦਾ।
ਕਿਉਂਕਿ ਡੇਅਰੀ ਫਾਰਮ ਦਾ ਕੰਮ ਹੈ ਇੱਥੇ, ਜਿਹੜਾ ਉਹ ਬੱਚੇ ਨਹੀਂ ਇਹ ਸਾਂਭਦੇ ਸੀਗੇ, ਉਹਦੇ ਕਰਕੇ ਕਿਸੇ ਲਿਹਾਜੀ ਨੂੰ ਦੇਤੀ। ਪਚਾਨਵੇਂ ਹਜ਼ਾਰ ਰੇਟ, ਇੱਕ ਮਹੀਨੇ ਦੀ ਸੂਈ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਥਣ ਤੇ ਫਿਕਸ ਹਵਾਨਾ ਹੈ, ਉਹ ਤੁਸੀਂ ਇਹਦਾ ਦੇਖ ਸਕਦੇ ਹੋ। ਤਾਂ ਅੰਦਰ ਨੂੰ ਤੋਰਦੇ ਬਾਈ, ਕੋਈ ਦਿੱਕਤ ਨਹੀਂ ਹੈ। ਸੋ ਥੋੜਾ ਇਸ ਤਰੀਕੇ ਨਾਲ ਇਹਨੂੰ ਦੇਖੋ, ਚੰਗਾ ਪੱਧਰਾ ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਢਾਂਚਾ ਵੀ ਸੋਹਣਾ ਹੈ ਗਾਂ ਦਾ। ਸੋ ਜਰੂਰ ਜੇ ਕੋਈ ਵੀਰ ਪਸੰਦ ਕਰਦਾ ਤਾਂ ਕੰਟੈਕਟ ਕਰਿਓ, ਕਿਉਂਕਿ ਥਣ ਦਾ ਸਾਈਜ਼ ਬੜਾ ਚੰਗਾ ਲੱਗਾ ਇਹਦੇ। ਲਿਆ ਵੀਰੇ ਵਾਪਸ ਲੈ ਚਲੋ ਉਧਰ ਨੂੰ। ਸੋ ਇਹ ਵੈੜ ਦੂਜਾ ਸੂਆ, ਚਾਰ ਦੰਦ, ਬਹੁਤ ਸੋਹਣਾ ਸਟਰਕਚਰ ਆ ਦੋਸਤੋ। ਜੇ ਕੋਈ ਵੀਰ ਡੇਅਰੀ ਫਾਰਮ ਦਾ ਕੰਮ ਕਰਦਾ ਤਾਂ ਤੁਹਾਡੇ ਘਰੇ ਰੱਖਣ ਵਾਲੀ ਇਹ ਗਾਂ ਹੈ। ਇਹ ਤੋਂ ਬੱਚੇ ਚੰਗੇ ਤੁਸੀਂ ਪੈਦਾ ਕਰਵਾ ਸਕਦੇ ਹੋ, ਚੰਗੇ ਬੱਚੇ ਤੋਂ ਲੈ ਸਕਦੇ ਹੋ ਚੰਗਾ ਸੀਮਨ ਵਰਤਨ ਤੋਂ ਬਾਅਦ ਚ। ਤਿੰਨ ਨੰਬਰ ਤੇ ਜਿਹੜੀ ਗਾਂ, ਅੰਕਲ ਜੀ ਕੀ ਡਿਟੇਲ ਹੈ ਇਹਦੀ?
ਖੋਲੀ
ਇਹਦੀ ਪਹਿਲਾਂ ਡਿਟੇਲ ਦੇ ਦਿਓ ਜੀ, ਕਿੰਨਾ ਦੁੱਧ ਹੈਗਾ ਇਸ ਥੱਲੇ?
ਇਹਨੂੰ ਜੀ ਅੱਜ ਹੋ ਗਏ ਸੂਈ ਨੂੰ ਇੱਕ ਮਹੀਨਾ ਸੱਤ ਦਿਨ।
ਠੀਕ ਹੈ,
ਇੱਕ ਮਹੀਨਾ ਸੱਤ ਦਿਨ ਹੋ ਗਏ ਤੇ ਦੁੱਧ ਦੇ ਥੱਲੇ ਹੈਗੇ ਅਠਾਰਾਂ ਕਿਲੋ।
ਠੀਕ ਹੈ ਜੀ।
ਪਹਿਲਾਂ ਬਾਈ ਕਿਲੋ ਸੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਪਚਾਸੀ ਹਜ਼ਾਰ ਜੀ।
ਅੱਛਾ, ਇਹਦਾ ਵੀ ਬੱਚਾ ਤਾਂ ਹੈ ਨਹੀਂ ਹੁਣ ਆਪਣੇ?
ਨਹੀਂ, ਬੱਚਾ ਤਾਂ ਹੈ ਨਹੀਂ ਜੀ।
ਤੋਰ ਦੇ ਬਾਈ। ਦੋਨੇ ਵੱਛੀਆਂ ਸੀ ਦੋਸਤੋ ਤੇ ਦੋਨੇ ਹੀ ਦੇਤੀਆਂ। ਸੋ ਚੰਗੇ ਟੀਕੇ ਦੀਆਂ ਸੀ। ਇਹਨਾਂ ਕੋਲ ਇੱਕ ਵੱਛੀ ਮੇਰੇ ਪਿੰਡ ਅੱਜ ਤੋਂ ਕੁਛ ਸਮਾਂ ਪਹਿਲਾਂ ਗਈ ਸੀ, ਅੱਜ ਵੀ ਉਹ ਉਸ ਵੀਰ ਕੋਲ ਹੈ ਤੇ ਪਤਾ ਲੱਗਾ ਵੀ ਛੱਬੀ ਸਤਾਈ ਕਿਲੋ ਦੁੱਧ ਦੇ ਰਹੀ ਹੈ। ਮਤਲਬ ਸ਼ੌਂਕ, ਕਿਉਂਕਿ ਡੇਅਰੀ ਫਾਰਮ ਦਾ ਕੰਮ ਆਪਾਂ ਨੂੰ ਪਤਾ, ਵਪਾਰ ਵੀ ਕੀਤਾ ਹੋਵੇ ਤਾਂ ਨਰਮ ਪਸ਼ੂ ਬੰਦਾ ਘਰੇ ਰੱਖਦਾ ਨਹੀਂ। ਇਹ ਵੀ ਚਾਰ ਦੰਦ, ਇਹ ਵੀ ਚਾਰ ਦੰਦ ਦਾ ਦੋਸਤੋ ਤੇ ਦੂਜਾ ਸੂਆ ਹੈ।
ਚਾਰ ਦੰਦ, ਇਹ ਵੀ ਚਾਰ ਦੰਦ, ਦੂਜਾ ਸੂਆ।
ਵੈੜ ਦੇਖੋ, ਪਚਾਸੀ ਹਜ਼ਾਰ ਰੇਟ, ਅਠਾਰਾਂ ਕਿਲੋ ਦੁੱਧ ਹੈਗਾ। ਲਿਆ ਵੀਰੇ, ਇੱਕ ਮਹੀਨਾ ਤੇ ਸੱਤਾਂ ਦਿਨਾਂ ਦੀ ਸੂਈ ਅੱਜ, ਇਹਨਾਂ ਦਾ ਫਾਇਦਾ ਤੁਹਾਨੂੰ ਇਹ ਹੋਣਾ ਦੱਸੋ ਵੀ ਇਹਨਾਂ ਨੇ ਹੋਰ ਮਹੀਨੇ ਤੱਕ ਇਹਨਾਂ ਦੀ ਏ ਆਈ ਹੋ ਜਾਣੀ ਹੈ। ਗਰਮੀ ਪੂਰੀ ਪੈਣ ਤੋਂ ਪਹਿਲਾਂ ਪਹਿਲਾਂ ਗੱਭਣ ਕਰਾ ਲਓਗੇ। ਸੱਜਰ ਅੱਜ ਜੇ ਖਰੀਦਦੇ ਹੋ ਤਾਂ ਹੋ ਸਕਦਾ ਵੀ ਉਹ ਪੂਰੀ ਗਰਮੀ 'ਚ ਕਨਸੀਵ ਕਰਨ 'ਚ ਉਹਨੂੰ ਦਿੱਕਤ ਆਵੇ, ਇਹ ਗੱਭਣ ਹੋ ਜਾਣਗੀਆਂ ਟਾਈਮ ਨਾਲ। ਦੁੱਧ ਸੱਜਰਾਂ ਜਿੰਨਾ ਹੀ ਹੈ, ਰੇਟ ਤੁਹਾਨੂੰ ਨਾਲ ਨਾਲ ਦੱਸੀ ਜਾਂਦੇ ਆ। ਇੱਕ ਗਾਂ ਹੋਰ ਦਿਖਾਉਣੇ ਆ ਤੁਹਾਨੂੰ, ਇਹ ਤਾਂ ਤੋਕੜ ਲੱਗਦੀ ਹੈ ਜੀ ਲਾਸਟ ਉੱਤੇ, ਇੱਕ ਮਹੀਨਾ ਬਾਕੀ ਹੈ।
ਨਹੀਂ, ਇੱਕ ਮਹੀਨਾ ਰਹਿ ਗਿਆ ਜੀ ਸੂਣ ਦਾ, ਇੱਕ ਮਹੀਨਾ। ਵੀਹ ਕਿਲੋ ਦੁੱਧ ਸ਼ਹਿਰ ਚੋਂ ਜਿਹੜੇ ਬੰਦੇ ਤੋਂ ਲਿਆਂਦੀ ਆ, ਚੋਆ ਚੋ ਕੇ ਦੋ ਟਾਈਮ ਉਹ ਬੰਦੇ ਦੇ ਘਰੇ ਭੇਜ ਦਾਂਗੇ।
ਹੂੰ, ਠੀਕ ਹੈ,
ਵੀਹ ਕਿਲੋ ਦਾ ਚੋਇਆ ਪਹਿਲਣ ਦਾ, ਹੁਣ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ, ਇੱਕ ਮਹੀਨਾ ਬਾਕੀ ਹੈ।
ਹਾਂਜੀ ਹਾਂਜੀ ਹਾਂਜੀ, ਇੱਕ ਮਹੀਨਾ।
ਅੱਛਾ, ਅੱਜ ਦਾ ਰੇਟ ਕੀ ਰੱਖਦੇ ਹੋ?
ਇਹ ਸੱਠ ਹਜ਼ਾਰ ਰੁਪਈਆ ਜੀ
ਸੱਠ ਹਜ਼ਾਰ। ਲਿਆ ਬਾਈ ਖੋਲ ਲਾ। ਦੋਸਤੋ ਦੁੱਧ ਵੀਹ ਕਿਲੋ ਚੋਇਆ ਪਹਿਲੇ ਸੂਏ, ਦੂਜਾ ਸੂਆ ਸੂਣਾ, ਇੱਕ ਮਹੀਨਾ ਠੀਕ ਬਾਕੀ ਹੈ।
ਪਹਿਲੇ ਸੂਏ ਦਾ।
ਚੈੱਕ ਕਰਵਾ ਲਿਓ ਬੇਸ਼ੱਕ ਵੀ ਇਹ ਪੈਂਤੀ ਦਿਨ ਲਊ, ਚਾਲੀ ਲਊ ਤੇ ਜਾਂ ਇਹ ਤੀਹਾਂ ਦਿਨਾਂ ਤੇ ਸੂ ਪੈਣੀ ਹੈ, ਉਹ ਤੁਹਾਡੇ ਕੋਲ ਆਪਸ਼ਨ ਹੈ। ਸੂਆ ਦੂਜਾ ਵੈੜ ਦਾ,
ਚੌਥਾ ਗੱਟਾ ਦਾ ਚੱਲੀ ਜਾਂਦਾ, ਕਿਹੜੀ ਫੀਡ ਵੱਜਦੀ ਉਹ ਚੌਥਾ ਚੌਥਾ ਗੱਟਾ ਚੱਲ ਰਿਹਾ ਇਹਦਾ।
ਟ੍ਰਾਂਜੀਸ਼ਨ ਦਾ ਚੌਥਾ ਬੈਗ ਕਹਿੰਦੇ ਵੀ ਟ੍ਰਾਂਜੀਸ਼ਨ ਦਾ ਚੱਲ ਰਿਹਾ ਤੇ ਇੱਕ ਮਹੀਨਾ ਰਹਿੰਦਾ ਸੂਣ ਚ। ਲਿਆਓ ਵਾਪਸ ਵੀਰੇ, ਇਸ ਟਾਈਮ ਹਵਾਨੇ ਦੇ ਵਿੱਚ ਹਜੇ ਦੁੱਧ ਨੇ ਲਾਉਣਾ ਸ਼ੁਰੂ ਕਰਨਾ ਹੈ, ਸੋ ਇੱਕ ਮਹੀਨਾ ਬਾਕੀ। ਮੈਂ ਤੁਹਾਨੂੰ ਇਹ ਤੋਂ ਬਾਅਦ ਚ ਮੱਝਾਂ ਦਿਖਾਉਣੀਆਂ, ਮੱਝਾਂ ਦੇ ਵਿੱਚ ਵੀ ਜਿਹੜੀ ਮੈਂ ਪਹਿਲੇ ਨੰਬਰ ਤੇ ਝੋਟੀ ਦਿਖਾਊਂਗਾ। ਠੀਕ ਹੈ ਵੀ ਜੇ ਕੋਈ ਵੀਰ ਸਟਰਕਚਰ ਨੂੰ ਪਸੰਦ ਕਰਦਾ ਤਾਂ ਉਹਦੇ ਵਾਸਤੇ ਟੌਪ ਦੀ ਝੋਟੀ ਹੈ।
ਚਾਰ
ਜੇ ਕੋਈ ਵੀਰ ਨੇ ਇਹਨੂੰ ਬਰੀਡਿੰਗ ਪੱਖ ਤੋਂ ਦੇਖਣਾ ਤਾਂ ਇਹਦਾ ਇੱਕ ਪਿਛਲੇ ਦੋਨੇ ਪੈਰ ਪਿੰਕ ਹੈ, ਗੁਲਾਬੀ ਹੈ, ਹਵਾਨਾ ਬੜਾ ਚੰਗਾ, ਗਾਵਾਂ ਵਰਗਾ ਹਵਾਨਾ ਹੈ।
ਝਾਂਜਰੀ ਲਾ ਦੇ, ਝਾਂਜਰੀ ਲਾ ਦੇ।
ਅੰਕਲ ਜੀ ਜਿਹੜੀ ਇਹ ਵੈੜ ਆ, ਸੌਰੀ ਮੱਝ ਹੈ ਜਿਹੜੀ ਝੋਟੀ ਆਪਾਂ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ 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 ਹਾਂਜੀ। ਇਹ ਜੀ ਪਹਿਲਾ ਸੂਆ ਹੈ, ਚਾਰ ਦੰਦ ਹੈ ਇਹ ਤੇ ਦਸ ਲੀਟਰ ਦੁੱਧ ਹੈ।
ਹੂੰ, ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਅੱਜ ਇਹਨੂੰ ਹੋ ਗਏ ਦਸਵਾਂ ਗਿਆ ਗਿਆਰ੍ਹਵਾਂ ਦਿਨ ਹੋ ਗਏ ਜੀ।
ਦਸਵਾਂ ਗਿਆਰ੍ਹਵਾਂ ਦਿਨ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਜੀ?
ਇਹਦਾ ਜੀ ਡੇਢ।
ਡੇਢ ਲੱਖ ਰੁਪਏ।
ਹਾਂਜੀ,
ਤੋਰ ਦੇ ਵੀਰੇ। ਦੋ ਸੌ ਚਾਰ ਦੰਦ, ਸੂਆ ਪਹਿਲਾ,
ਹਜੇ ਕੱਢ ਨਹੀਂ ਚੱਲਿਆ ਜੀ।
ਠੀਕ ਹੈ, ਹਜੇ ਕੜ ਨਹੀਂ ਚੱਲਿਆ, ਹਜੇ ਅੰਦਰੋਂ ਸਾਫ਼ ਹੋਣਾ ਹੈ। ਦਸ ਲੀਟਰ ਦੁੱਧ ਇਸ ਟਾਈਮ ਤਿਆਰ ਕਰ ਗਈ ਹੈ।
ਚੋਈ ਦੀ ਇੱਕ ਨੰਬਰ।
ਚੁਆਈ ਦੀ ਇੱਕ ਨੰਬਰ, ਵੈਸੇ ਉਹ ਥਣ ਵੀ ਦੱਸਣਗੇ ਤੁਹਾਨੂੰ। ਦੇਖੋ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ। ਇਹ ਤੋਂ ਨੀਲੀ ਰਾਵੀ ਨਸਲ ਦੇ ਬੱਚੇ ਲਿਓ, ਇਹਦੇ ਸੀਮਨ ਨੀਲੀ ਰਾਵੀ ਲਵਾਇਓ। ਸਾਈਡਾਂ ਤੇ ਨਾੜਾਂ ਬਹੁਤ ਸੋਹਣੀਆਂ ਹਵਾਨੇ ਦੇ ਉੱਤੇ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ। ਇੱਥੋਂ ਹੀ ਘੁਮਾ ਪਈ ਐ, ਆ ਜਾਂਦੇ ਬੱਚੇ ਤੇ ਕੋਈ ਨਹੀਂ। ਸੋ ਇਹ ਪਹਿਲਣ ਝੋਟੀ ਹੈ, ਇਹਦੀ ਡਿਮਾਂਡ ਰੱਖੀ ਹੈ ਡੇਢ ਲੱਖ ਰੁਪਇਆ। ਚਾਰੇ ਥਣ ਸੋਹਣੇ ਹੈ, ਇੱਕ ਛੋਟਾ ਜਿਹਾ ਨਿਸ਼ਾਨ ਜਿਹੜਾ ਨਾ ਕਦੇ ਪਸਮਿਆ ਤੇ ਨਾ ਉਹਦੇ ਚੋਂ ਕੋਈ ਜਿਹੜਾ ਉਹ ਧਾਰ ਹਜੇ ਤੱਕ ਆਈ ਹੈ, ਨਾ ਉਹ ਆਈ ਆਵੇ, ਪਰ ਸਾਡਾ ਹੱਕ ਹੈ ਵੀ ਤੁਹਾਨੂੰ ਅਸੀਂ ਇਹ ਚੀਜ਼ ਦੱਸ ਦਈਏ, ਤਾਂ ਤੁਹਾਨੂੰ ਦੱਸ ਦਿੰਦੇ ਹਾਂ।
ਜੇ ਆਪਾਂ
ਬੜੀ ਸੋਹਣੀ ਅਗਾੜੀ ਹੈ।
ਜੇ ਪਸਮੇ ਦਸ ਹਜ਼ਾਰ ਰੁਪਇਆ ਇਨਾਮ,
ਠੀਕ ਹੈ, ਜੇ ਉਹ ਥਣ ਪਸਮ ਆਵੇ ਤਾਂ ਦਸ ਹਜ਼ਾਰ ਰੁਪਈਆ ਨਾ, ਵੈਸੇ ਨਹੀਂ ਪਸਮੂਗਾ।
ਦਸ ਹਜ਼ਾਰ ਰੁਪਇਆ ਆਉਣ ਜਾਣ ਦਾ ਖਰਚਾ, ਦਸ ਹਜ਼ਾਰ ਰੁਪਇਆ ਖਰਚਾ ਦੇਵਾਂਗੇ ਆਉਣ ਜਾਣ ਦਾ।
ਤੁਸੀਂ ਹਵਾਨੇ ਤੇ ਨਾੜਾਂ ਦੇਖੋ, ਥਣ ਬਹੁਤ ਸੋਹਣਾ ਦੋਸਤੋ ਝੋਟੀ ਦਾ, ਬੜਾ ਚੰਗਾ ਥਣ ਲੱਗਾ।
ਚੰਗਾ ਦੁੱਧ ਦੇਊਗੀ। ਦੂਜੇ ਸੂਏ ਤਾਂ ਪੂਰਾ ਹੀ ਚੋਲੋਗੇ, ਇਸ ਵਾਰ ਪਹਿਲਾਂ ਦੇ ਹਿਸਾਬ ਤੇ ਫਿਰ ਵੀ ਸੋਹਣਾ ਦੁੱਧ ਹੈ। ਇੱਕ ਮੱਝ ਦਿਖਾਉਣਾ ਵੱਡੇ ਢਾਂਚੇ ਦੀ, ਜਿਹੜੀ ਇਹ ਸਾਹਮਣੇ ਮੱਝ ਖੜੀ ਹੈ ਜੀ, ਇਹਦੀ ਕੀ ਡਿਟੇਲ ਹੈ?
ਇਹ ਜੀ ਮੁੱਲ ਇਹਦਾ ਪਚਾਨਵੇਂ ਹਜ਼ਾਰ ਹੈ ਜੀ।
ਠੀਕ ਹੈ, ਗੱਭਣ ਕਿੰਨੇ ਚਿਰ ਦੀ ਹੈ ਇਹ?
ਇਹ ਜੀ ਚਾਰ ਮਹੀਨੇ ਦੀ ਗੱਭਣ।
ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਜੀ ਅੱਠ ਕਿਲੋ।
ਅੱਠ ਕਿਲੋ ਦੁੱਧ ਦੇ ਰਹੀ ਹੈ।
ਹਾਂਜੀ, ਬੱਚਾ ਹੈਗਾ ਜੀ ਮਗਰ ਇਹਦੇ, ਆਹ ਆਹ ਖੜਾ ਕੱਟਾ।
ਬੱਚਾ ਹੈ ਨਾਲ ਇਹਦੇ ਜਾਂ ਔਰਲੇ ਪਾਸੇ ਵਾਲਾ?
ਹਾਂ, ਆਹੀ ਕੱਟਾ ਜੀ।
ਠੀਕ ਹੈ, ਓਕੇ। ਤੋਰੀ ਬਾਈ। ਦੋ ਸੌ ਪਚਾਨਵੇਂ ਹਜ਼ਾਰ ਰੇਟ, ਅੱਠ ਕਿਲੋ ਦੁੱਧ, ਚਾਰਾਂ ਮਹੀਨਿਆਂ ਦੀ ਗੱਭਣ। ਸੱਜਰ ਦਾ ਦੁੱਧ ਕਿੰਨਾ ਚੋਇਆ ਜੀ ਇਹਦਾ?
ਸੋਲਾਂ ਨੈਟ ਚ ਆਉਂਦੇ ਨੇ, ਸੋਲਾਂ ਕਿਲੋ ਨੈਟ, ਸੋਲਾਂ ਕਿਲੋ ਨੈਟ।
ਹਾਂ ਲੈ ਜਾ ਬਾਈ, ਸੋਲਾਂ ਕਿਲੋ ਦੁੱਧ ਦੋਸਤੋ, ਤੇ ਏਡੇ ਢਾਂਚੇ ਨੇ ਦਿੱਤਾ ਵੀ ਹੋਊਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਤੋਕੜ ਗੱਭਣ ਹੈ, ਮੌਕਾ ਹੈ ਜਿਹਨੇ ਪੈਸੇ ਇਨਵੈਸਟ ਕਰਨੇ ਆ, ਵੱਡੇ ਢਾਂਚੇ ਦੀ ਮੱਝ ਹੈ, ਦੁੱਧ ਜਿੰਨਾ ਮਰਜ਼ੀ ਚੋਲੋ ਚੰਗੀ ਸੇਵਾ ਨਾਲ, ਦੁੱਧ ਵੱਲੋਂ ਨਹੀਂ ਜਵਾਬ ਦੇਊਗੀ, ਇਦਾਂ ਦੀ ਮੱਝ ਲੱਗਦੀ ਹੈ। ਸਟਰਕਚਰ ਬਹੁਤ ਵੱਡਾ, ਪੂਰਾ ਵੱਡਾ ਕੱਦ ਹੈ ਤੇ ਫੁੱਲ ਲੰਬਾਈ ਜਿੰਨੀ ਇੱਕ ਮੱਝ ਦੀ ਹੋ ਸਕਦੀ ਹੈ ਓਨੀ ਲੰਬਾਈ ਹੈ, ਹਰੇਕ ਮੱਝ ਏਡੀ ਨਹੀਂ ਹੁੰਦੀ। ਮਿਲਕ ਵੇਨ ਉਰਲੇ ਪਾਸੇ ਦੇਖੋ, ਥਣਾਂ 'ਚ ਬਿੱਥੀ ਸੋਹਣੀ ਹੈ, ਥਣ ਸੋਹਣੇ ਹੈ, ਨਾਲ ਕੱਟਾ ਇਹਦੇ। ਅੰਕਲ ਜੀ ਇਸ ਪਾਸੇ ਇੱਕ ਹੋਰ ਮੱਝ ਖੜੀ ਹੈ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਪੰਜਾਂ ਮਹੀਨੇ ਦੀ ਗੱਭਣ ਹੈ, ਅੱਠ ਕਿਲੋ ਦੁੱਧ ਹੈ।
ਹੂੰ ਅੱਠ ਕਿਲੋ,
ਹਾਂਜੀ, ਮਗਰ ਇਹਦੇ ਕੱਟੀ ਹੈ।
ਠੀਕ ਹੈ।
ਤੇ ਹੁਣ ਜਿਹੜੀ ਅੱਜ ਦੀ ਪੋਜੀਸ਼ਨ ਹੈ, ਭਈਆ ਜਾਣੇ ਕਰਕੇ ਕਦੇ ਕਦੇ ਮਾੜਾ ਮੋਟਾ ਉੱਕ ਚੁੱਕ ਕਰਦੀ, ਕਦੇ ਕਦੇ ਅੱਗੇ ਪਿੱਛੇ ਕਰਦੀ।
ਹੂੰ ਹੂੰ ਅੱਗਾ ਪਿੱਛਾ ਕਰ ਜਾਂਦੀ ਹੈ,
ਆਪਾਂ ਕਲੀਅਰ ਕਰਾਂਗੇ ਮੁੜ ਕੇ, ਅਗਲਾ ਆਖੇ ਵੀ ਮੈਂ ਆਇਆ ਲੱਗੀ ਨਹੀਂ। ਉਹ ਭਈਆ ਜਾਣੇ ਕਰਕੇ ਕੋਈ ਹੱਥ ਦਾ ਰੋਕ ਕਰਦੀ ਹੈ, ਇੱਕ ਪੱਠੇ ਨਹੀਂ ਟਾਈਮ ਨਾਲ ਪੈਂਦੇ।
ਸਹੀ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਹਾਂਜੀ, ਇਹਦਾ ਪਚਾਸੀ ਹਜ਼ਾਰ ਜੀ।
ਲੈ ਬਾਈ ਤੋਰ ਦੇ ਇਹਨੂੰ। ਦੋਸਤੋ ਰੇਟ ਪਚਾਸੀ ਹਜ਼ਾਰ, ਇਹ ਵੀ ਫੁੱਲ ਵੱਡੀ ਮੱਝ ਹੈ। ਮੈਂ ਜਦੋਂ ਵੀਡੀਓ ਬਣਾਉਣਾ ਨਾ, ਵੈਸੇ ਮੇਰਾ ਇਹ ਹੱਕ ਨਹੀਂ ਗਾ ਇਹ ਸ਼ਬਦ ਕਹਿਣ ਦਾ, ਪਰ ਮੇਰੇ ਹਿਸਾਬ 'ਚ ਇਦੂ ਜਾਇਜ਼ ਰੇਟ ਹੋਰ ਹੋ ਨਹੀਂ ਸਕਦੇ। ਏਡੀਆਂ ਏਡੀਆਂ ਮੱਝਾਂ ਦੱਸੋ ਤੋਕੜ ਗੱਭਣ ਇਸ ਭਾਅ 'ਚ ਮਿਲਣ ਤੇ ਇਦੂ ਦੁੱਗਣੇ ਤਿੱਗਣੇ ਰੇਟ 'ਚ ਸੱਜਰਾਂ ਨੂੰ ਜਦੋਂ ਮਰਜ਼ੀ ਵੇਚ ਲਿਓ। ਇਹਨਾਂ ਦੀ ਮਜਬੂਰੀ ਹੈ, ਇਹਨਾਂ ਨੇ ਵੇਚਣੀਆਂ। ਸੋ ਠੀਕ ਹੈ, ਸੋ ਜਦੋਂ ਤਿਆਰ ਹੋਈਆਂ ਪੰਜਾਹ ਪੰਜਾਹ ਹਜ਼ਾਰ ਅੰਕਲ ਕਹਿੰਦੇ ਦੇ ਕੇ ਲੈ ਲਾਂਗੇ, ਪਰ ਕਈ ਪੰਜਾਹ ਇਹਨਾਂ ਦੇ ਨਾਲ ਐਡ ਹੋ ਜਾਣੇ ਆ, ਏਡੇ ਏਡੇ ਢਾਂਚੇ ਇਹਨਾਂ ਮੱਝਾਂ ਦੇ, ਜੇ ਚੰਗਾ ਪਲ ਗਈਆਂ ਤਾਂ ਖੈਰ ਉਹ ਤੁਹਾਡੀ ਖੁਸ਼ੀ ਹੋਊਗੀ ਉਦੋਂ ਨੂੰ।
ਪੰਜਾਹ ਪੰਜਾਹ ਰੁਪਏ ਦੇ ਕੇ ਮੈਂ ਮੋੜ ਵੀ ਲਊਂਗਾ ਵੱਧ ਬੋਲਦਾ ਭਾਵੇਂ
ਜੇ ਇਹਨਾਂ ਦੀ ਲੇਬਰ ਦੀ ਐਡਜਸਟਮੈਂਟ ਹੋਊਗੀ ਤਾਂ ਪੰਜਾਹ ਹਜ਼ਾਰ ਰੁਪਈਆ ਪਲੱਸ ਦੇ ਕੇ ਤੁਹਾਨੂੰ ਇਹ ਕਹਿੰਦੇ ਵੀ ਅਸੀਂ ਵਾਪਸ ਵੀ ਲੈ ਸਕਦੇ ਹਾਂ।
ਭਾਵੇਂ।
ਪਾਸ ਕਰ ਲਿਓ ਆ ਕੇ ਜਿਹਨੇ ਲਿਜਾਣੀਆਂ, ਪਰ ਮੱਝਾਂ ਵੱਡੀਆਂ ਤਾਂ ਚੰਗੀਆਂ। ਇੱਕ ਮੱਝ ਲਾਸਟ ਉੱਤੇ ਦਿਖਾ ਦਈਏ ਦੋਸਤੋ, ਇਹਦਾ ਥੋੜ੍ਹਾ ਟਾਈਮ ਬਾਕੀ ਹੈ। ਇਹ ਮੱਝ ਨੂੰ ਪਹਿਲਾਂ ਤੁਸੀਂ ਦੇਖ ਲਓ ਜਿਹੜੀ ਹੁਣ ਤੋਰ ਕੇ ਬੱਧੀ ਹੈ, ਜੋ ਇਹਦੀ ਕੰਡੀਸ਼ਨ ਆ ਉਹ ਤੁਹਾਨੂੰ ਦੱਸਦੀ ਹੈ, ਬਾਕੀ ਪਾਸ ਤੁਸੀਂ ਕਰ ਲੈਣੀ ਆ ਕੇ। ਅੰਕਲ ਜੀ ਲਾਸਟ ਉੱਤੇ ਮੱਝ ਦਿਖਾਉਣੀ ਆਪਾਂ, ਇਹ ਕਿੰਨਾ ਚਿਰ ਰਹਿੰਦਾ ਇਹਦਾ ਸੂਣ?
ਇਹ ਜੀ ਇਹ ਜੀ ਇੱਥੋਂ ਕੋਟਕਪੂਰੇ ਦਾਣਾ ਮੰਡੀ ਕੋਲੋਂ ਲਈ ਹੈ, ਇੱਕ ਲੱਖ ਤੀਹ ਹਜ਼ਾਰ ਦੀ ਲਈ ਸੀਗੀ।
ਹੂੰ ਠੀਕ ਹੈ।
ਸੋਲਾਂ ਕਿਲੋ ਤੋਂ ਮਿਣ ਕੇ ਲਿਆਂਦਾ ਸੀ ਇਹਦਾ, ਇੱਥੋਂ ਕੋਟਕਪੂਰੇ ਲਈ ਇਹਦਾ।
ਹੂੰ ਠੀਕ ਹੈ,
ਮਾਲਕਾਂ ਦੇ ਘਰੋਂ ਜਾ ਕੇ ਬੰਦਾ ਤਸੱਲੀ ਕਰ ਸਕਦਾ। ਇਹਦਾ ਇੱਕ ਮਹੀਨਾ ਰਹਿ ਗਿਆ ਸੂਣ ਦਾ, ਸੂਣ ਦਾ।
ਠੀਕ ਹੈ। ਇੱਕ ਮਹੀਨਾ ਰਹਿੰਦਾ।
ਹਾਂਜੀ ਹਾਂਜੀ,
ਅੱਛਾ, ਇਹਦਾ ਅੱਜ ਆਪਾਂ ਰੇਟ ਕੀ ਰੱਖਦੇ ਹੋ?
ਇੱਕ ਲੱਖ ਰੁਪਈਆ ਜੀ।
ਇੱਕ ਲੱਖ ਰੁਪਏ ਅੱਜ ਦਾ ਰੇਟ।
ਹਾਂਜੀ, ਮਹੀਨਾ ਰਹਿ ਗਿਆ ਸੂਣ ਦਾ ਜੀ ਬਸ।
ਠੀਕ ਹੈ ਦੋਸਤੋ, ਵੀਰ ਸੂਣ ਵਾਲੀ ਮੱਝ ਨੂੰ ਖੋਲੂਗਾ, ਉਹ ਤੋਂ ਪਹਿਲਾਂ ਇਹ ਕੱਟੀ ਜਿਹੜੀ ਇਹ ਮੱਝ ਤੁਹਾਨੂੰ ਤੋਰ ਕੇ ਦਿਖਾਈ ਸੀ ਪਚਾਸੀ ਹਜ਼ਾਰ ਰੇਟ ਵਾਲੀ, ਇਹਦਾ ਬੱਚਾ ਤੁਸੀਂ ਕੱਟੀ ਦੇਖ ਲਓ ਇੱਕ ਵਾਰ। ਇੱਕ ਮਹੀਨਾ ਬਾਕੀ ਹੈ, ਇੱਕ ਲੱਖ ਤੇ ਤੀਹ ਹਜ਼ਾਰ ਦੀ ਖਰੀਦੀ ਸੀ, ਤੀਹ ਹਜ਼ਾਰ ਰੇਟ ਉਹਦੇ ਹਿਸਾਬ ਤੇ ਘਟਾਤਾ ਹੈ। ਅੱਜ ਇੱਕ ਲੱਖ ਰੁਪਇਆ ਡਿਮਾਂਡ ਹੈ, ਵਿਕ ਜਾਂਦੀ ਠੀਕ ਹੈ, ਨਹੀਂ ਇੱਕ ਮਹੀਨਾ ਬਾਕੀ ਹੈ, ਪੰਦਰਾਂ ਵੀਹ ਦਿਨ ਔਖੇ ਸੌਖੇ ਫਿਰ ਇਹ ਸਾਂਭ ਲੈਣਗੇ, ਫਿਰ ਤੁਹਾਨੂੰ ਸੱਜਰ ਦਿਖਾ ਦਿਆਂਗੇ। ਫਿਲਹਾਲ ਜੇ ਕੋਈ ਵੀਰ ਇਸ ਤਰੀਕੇ ਨਾਲ ਖਰੀਦ ਸਕਦਾ, ਸਮਝ ਆਉਂਦੀ ਹੈ, ਪਸੰਦ ਆਉਂਦੀ ਹੈ, ਤਾਂ ਨੰਬਰ ਸਕਰੀਨ ਉੱਤੇ ਚੱਲ ਰਹੇ ਆ। ਲਿਆ ਵੀਰੇ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਾਊ ਸੀ ਇਹਨਾਂ ਕੋਲ। ਚੰਗੀਆਂ ਮੱਝਾਂ, ਸੋਹਣੇ ਢਾਂਚੇ ਦੀਆਂ, ਸੋਹਣੀਆਂ ਗਾਵਾਂ, ਰੇਟ ਜਾਇਜ਼ ਹੈ, ਆ ਕੇ ਦੇਖ ਲਿਓ, ਤਸੱਲੀ ਕਰ ਲਿਓ।
ਇਹਦੀ ਬੈਠ ਦੀ ਬਣ।
ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਆ। ਧੰਨਵਾਦ ਵੀਡੀਓ ਦੇਖਣ ਲਈ।